ਵਿੱਚ ਸੜੇ ਪਹਿਲਾਂ ਤੇ ਸੁੰਦਰ ਗਹਿਣਾ ਫਿਰ ਇਸ ਦਾ ਘੜੀ ਦਾ ਏ। ਬੰਦ ਬੰਦ ਕਟਵਾਉਣ ਦਾ ਵੱਲ ਦੱਸ ਗਏ ਤੇ ਚੜ੍ਹ ਚੜ੍ਹ ਚਰਖੀ ਤੇ ਕਿਸ ਤਰ੍ਹਾਂ ਚੜ੍ਹੀਦਾ ਏ। ਉਹ ਦੇਗਾਂ ਵਿੱਚ ਸਮਾਧੀਆਂ ਕਿਵੇਂ ਲੱਗਣ ਹੋ, ਤੇ ਥੱਲੇ ਆਰਿਆਂ ਕਿਸ ਤਰ੍ਹਾਂ ਖੜੀਦਾ ਏ। ਗੁਰੂ ਪੰਜਵੇਂ ਅਰਸ਼ੀਆ ਢੰਗ ਦੱਸ ਗਏ ਤੇ ਬਿਨਾਂ ਸੀਸ ਤੋਂ ਕਿਸ ਤਰ੍ਹਾਂ ਲੜੀਦਾ ਏ। ਧੰਨ ਪੰਜਵੇਂ ਗੁਰਾਂ ਦੀ ਕੁਰਬਾਨੀ, ਪੰਜਵੇਂ ਗੁਰਾਂ ਦੀ ਕੁਰਬਾਨੀ ਜੋ ਸਿੱਖੀ ਤਾਈਂ ਜਾਗ ਲਾ ਗਈ। ਐਸੀ ਕੌਮ ਨੂੰ ਅਨੋਖੀ ਚੜ੍ਹੀ ਰੰਗਣਾ ਸ਼ਹੀਦੀਆਂ ਦੀ ਜਾਚ ਆ ਗਈ, ਸ਼ਹੀਦੀਆਂ ਦੀ ਜਾਚ ਆ ਗਈ। ਚੌਂਕ ਚਾਂਦਨੀ ਦੇ ਵਿੱਚ ਕਹਿਰ ਦਾ ਹੋ ਗਿਆ, ਤਾਹਾਂ ਮਾਰ ਮਾਰ ਉਦੋਂ ਅੰਬਰ ਵੀ ਰੋ ਪਿਆ। ਮਤੀ ਦਾਸ ਨੂੰ ਸੀ ਆਰੇ ਨਾਲ ਚੀਰਿਆ, ਦਾਸ ਨੂੰ ਸੀ ਆਰੇ ਨਾਲ ਚੀਰਿਆ ਤੇ ਦੇਗ ਵੀ ਉਬਾਲੇ ਖਾ ਗਈ। ਐਸੀ ਕੌਮ ਨੂੰ ਅਨੋਖੀ ਚੜ੍ਹੀ ਰੰਗਣਾ ਸ਼ਹੀਦੀਆਂ ਦੀ ਜਾਚ ਆ ਗਈ, ਸ਼ਹੀਦੀਆਂ ਦੀ ਜਾਚ ਆ ਗਈ, ਸ਼ਹੀਦੀਆਂ ਦੀ ਜਾਚ ਆ ਗਈ। ਅਜੀਤ ਤੇ ਜੁਝਾਰ ਚਮਕੌਰ ਫਿਦਾ ਹੋ ਗਏ, ਛੋਟੇ ਸਾਹਿਬਜ਼ਾਦੇ ਵਿੱਚ ਨੀਹਾਂ ਦੇ ਖਲੋ ਗਏ। ਤੱਕ ਧਰਤੀ ਦਾ ਸੀਨਾ ਉਦੋਂ ਫਟਿਆ, ਧਰਤੀ ਦਾ ਸੀਨਾ ਉਦੋਂ ਫਟਿਆ ਜਦੋਂ ਮਾਤਾ ਜੀ ਸ਼ਹੀਦੀ ਪਾ ਗਈ। ਐਸੀ ਕੌਮ ਨੂੰ ਅਨੋਖੀ ਚੜ੍ਹੀ ਰੰਗਣਾ ਸ਼ਹੀਦੀਆਂ ਦੀ ਜਾਚ ਆ ਗਈ, ਸ਼ਹੀਦੀਆਂ ਦੀ ਜਾਚ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।